ਉਸ ਇਹ 22 ਤਰੀਕ ਨੂੰ ਸਵੇਰੇ ਇੱਕ ਘਟਨਾ ਹੋਈ ਸੀਗੀ ਜੀ ਸਿੰਘਾਂਮਲੇ ਦੇ ਲਾਂਗੇ ਇੱਕ ਡੋਲੀ ਵਾਲੀ ਕਾਰ ਦੇ ਵਿੱਚ ਨਵਤੇਜ ਸਿੰਘ ਦੇ ਕੁਝ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ ਸੀਗੇ ਉਸ ਦੇ ਵਿੱਚ ਮਾਰਜੁਗ ਐਸਐਸਪੀ ਸਾਹਿਬ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਪਹੁੰਚ ਕੇ ਤਿੰਨ ਚਾਰ ਟੀਮਾਂ ਬਣਾ ਕੇ ਇਨਵੈਸਟੀਗੇਸ਼ਨ ਕਰ ਲਈ ਕਿਹਾ ਗਿਆ ਤੇ ਐਸਐਚਓ ਨੂੰ ਕਿਹਾ ਗਿਆ ਇਮੀਡੀਏਟਲੀ ਕੇਸ ਰਜਿਸਟਰ ਕੀਤਾ ਜਾਵੇ ਨਵਤੇਜ ਸਿੰਘ ਦੀ ਸਟੇਟਮੈਂਟ ਦੇ ਉੱਤੇ ਇਹਨਾਂ ਨੇ ਕੇਸ ਰਜਿਸਟਰ ਕੀਤਾ ਉਸ ਤੋਂ ਬਾਅਦ ਵਿੱਚ ਲੱਗ ਲੱਗ ਟੀਮਾਂ ਨੇ ਅਲੱਗ ਅਲੱਗ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰਦੇ ਦੌਰਾਨ ਇੱਕ ਦੋਸ਼ੀ ਬਲਜੀਤ ਸਿੰਘ ਨੂੰ ਅਰੈਸਟ ਕੀਤਾ ਜਿਸ ਦੇ ਕੋਲ 12 ਬੋਰ ਵੈਪਨ ਨਹੀਂ ਪੱਤੀਪੁਰ ਵੈਪਨ ਮਿਲਿਆ ਸਾਨੂੰ ਇੱਕ ਬੁਲਟ ਮੋਟਰਸਾਈਕਲ ਇਹ ਵਿਅਕਤੀ ਦੇ ਦੱਸਣ ਦੇ ਮੁਤਾਬਕ ਆ ਕਿ ਇਸ ਦੀ ਵਿਜੇਤਾ ਨਾਂ ਦੀ ਲੇਡੀ ਸੀਗੀ ਨਗਤੇਸ਼ ਸਿੰਘ ਦੀ ਜਿਹੜੀ ਵਾਈਫ ਆ 8-9 ਮਹੀਨੇ ਤੋਂ ਪਹਿਲਾਂ ਇਹਦੇ ਟੱਚ ਵਿੱਚ ਆਈ ਹੋਈ ਸੀਗੀ ਇਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ ਪਰ ਉਹ ਲੇਡੀਸ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀਗੀ ਇਸ ਗੱਲ ਬਾਰੇ ਹੋਰ ਕਿਸੇ ਨੂੰ ਨਹੀਂ ਪਤਾ ਸੀਗਾ ਇਹਨੇ ਆਪਣੇ ਦੋਸਤਾਂ ਨੂੰ ਬਲਜਿੰਦਰ ਸਿੰਘ ਨੂੰ ਤੇ ਜਸਵੰਤ ਸਿੰਘ ਨੂੰ ਨਾਲ ਲੈ ਕੇ ਨਵਤੇਜ ਸਿੰਘ ਜਿਹੜਾ ਸੀਗਾ ਉਹ ਬਲਜੀਤ ਸਿੰਘ ਨੂੰ ਜਾਣਦਾ ਸੀਗਾ ਇਹਨੇ ਪਿੱਛੇ ਰਹਿ ਕੇ ਜਸਵੰਤ ਸਿੰਘ ਨੂੰ ਤੇ ਬਲਜਿੰਦਰ ਸਿੰਘ ਨੂੰ ਕਿਹਾ ਕਿ ਤੁਸੀਂ ਇਸ ਘਟਨਾ ਨੂੰ ਅੰਜਾਮ ਦੇਣਾ ਆ ਇੱਕ ਕਾਰ ਬੁੱਕ ਕਰੋ ਆਪਾਂ ਚੁੰਗੀ ਨੰਬਰ 3 ਤੋਂ ਕਹਿਣਾ ਕਿ ਬਾਗੇ ਪੁਰਾਣੇ ਵਿਆਉਣ ਜਾਣਾ ਆ ਤੇ 22 ਤਰੀਕ ਨੂੰ ਇਹਨੇ 500 ਰੁਪਏ ਉਹਨਾਂ ਨੂੰ ਇੱਧਰ ਬੁਕਿੰਗ ਕਰਾਈ ਟੋਟਲ 3000 ਰੁਪਏ ਦੇ ਵਿੱਚ ਟੈਕਸੀ ਬੁੱਕ ਕੀਤੀ ਸੀਗੀ ਜਦੋਂ ਇਹ ਸਿੰਘਾਂ ਵਾਲੇ ਗ੍ਰੈੱਡ ਦੇ ਲਾਗੇ ਪਹੁੰਚੇ ਉੱਥੇ ਇਹਨਾਂ ਨੇ ਬਾਥਰੂਮ ਕੰ ਦਾ ਬਹਾਨਾ ਬਣਾਇਆ ਜਦੋਂ ਇਹ ਗੱਡੀ 'ਚੋਂ ਉਤਰੇ ਉਤਰਨ ਤੋਂ ਬਾਅਦ ਵਿੱਚ ਜਿਹੜਾ ਜਸਵੰਤ ਸਿੰਘ ਸੀਗਾ ਉਸਨੇ ਵਾਪਸ ਗੱਡੀ ਦੇ ਵਿੱਚ ਆ ਕੇ ਬੈਠ ਕੇ ਨਵਤੇਜ ਸਿੰਘ ਦੇ ਦੋ ਫੇਰ ਕਰ ਦਿੱਤੇ ਤੇ ਮੌਕੇ ਦੇ ਉੱਤੋਂ ਜਿਹੜਾ ਬਲਜੀਤ ਸਿੰਘ ਸੀਗਾ ਇਹ ਅੱਗੇ ਮੋਟਰਸਾਈਕਲ ਦੇ ਉੱਤੇ ਖੜਾ ਸੀ ਇਹ ਉਹਨਾਂ ਨੂੰ ਨਾਲ ਲੈ ਕੇ ਫਰਾਰ ਹੋ ਗਿਆ ਇਹ ਬੰਦੇ ਜਿਹੜੇ ਨੇ ਰਹਿਣ ਵਾਲੇ ਹੈਗੇ ਨੇ ਜੀਰਾ ਸਾਈਡ ਦੇ ਮਾਹੀ ਵਾਲੇ ਪਿੰਡ ਦੇ ਨੇ ਤਿੰਨੇ ਜਣੇ ਆਫਸ ਵਿੱਚ ਦੋਸਤ ਨੇ ਇਹਨਾਂ ਵਿੱਚੋਂ ਇੱਕ ਨੂੰ ਅਸੀਂ ਅਰੈਸਟ ਕਰ ਲਿਆ ਆ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਐਲਪਰ ਪਹਿਲਾਂ ਕੋਈ ਮਾਮਲਾ ਦਰਜ ਜਿਹੜੇ ਬੰਦਾ ਜਸਵੰਤ ਸਿੰਘ ਆ ਉਹਤੇ ਇੱਕ ਕੇਸ ਰਜਿਸਟਰਡ ਹੈਗਾ ਅਸੀਂ ਪਾਈ ਸਾਈਡ ਤੇ ਚੈੱਕ ਕੀਤਾ ਸੀਗਾ ਬਲਜਿੰਦਰ ਸਿੰਘ ਜਿਹੜਾ ਉਹ ਥੋੜਾ ਬਹੁਤਾ ਪਿੰਡੋਂ ਪਤਾ ਲੱਗਾ ਕਿ ਨਸ਼ਾ ਕਰਨ ਦਾ ਆਦੀ ਆ ਉਹ ਬਾਕੀ ਇਨਵੈਸਟੀਗੇਸ਼ਨ ਦੌਰਾਨ ਦੱਸਾਂਗੇ ਸਰ ਇਹ ਬਲਜੀਤ ਦੀ ਬਜੇਤਾ